ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਸਮੂਹ ਨਗਰ ਨਾਰਲੀ ਵੱਲੋਂ, ਪਿੰਡ ਦੀਆਂ ਸੰਗਤਾਂ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਟਿੱਕੀਆਂ ਤਿਆਰ ਹੋ ਰਹੀਆਂ, ਜਿਹੜੀਆਂ ਕਿ ਭਲਕੇ 26 ਤਰੀਕ ਨੂੰ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਮੇਲਾ ਬੜੀ ਧੂਮ ਧਾਮ ਨਾਲ ਗੁਰੂ ਪਾਤਸ਼ਾਹ ਦਾ ਜਨਮ ਦਿਹਾੜਾ ਸੰਗਤਾਂ ਮਨਾਉਂਦੀਆਂ ਨੇ। ਉੱਥੇ ਲੰਗਰ ਜਿਹੜਾ ਟਿੱਕੀਆਂ ਦਾ ਤੇ ਗੋਲ ਗੱਪਿਆਂ ਦਾ ਲੱਗੂਗਾ। ਇਹ ਸਾਰੀਆਂ ਹੀ ਸੰਗਤਾਂ ਜਿਹੜੀਆਂ ਸਵੇਰ ਤੋਂ ਸੇਵਾ ਕਰਦੀਆਂ ਨਗਰ ਨਾਰਲੀ ਦੀਆਂ, ਟਿੱਕੀਆਂ ਤਿਆਰ ਹੋ ਰਹੀਆਂ, ਗੋਲ ਗੱਪਿਆਂ ਦਾ ਲੰਗਰ ਲੱਗਣਾ ਆ। ਦੇਸਾਂ ਵਿਦੇਸ਼ਾਂ ਦੇ ਵਿੱਚ ਬੱਚਿਆਂ ਨੇ ਸੇਵਾ ਭੇਜੀ ਆ। ਗੁਰੂ ਪਾਤਸ਼ਾਹ ਕਿਰਪਾ ਕਰਨ, ਮਹਾਰਾਜ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਮੂਹ ਸਾਧ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਇਸ ਤਰ੍ਹਾਂ ਪਾਤਸ਼ਾਹ ਦੇ ਦਿਨ ਦਿਹਾੜੇ ਖੁਸ਼ੀਆਂ ਨਾਲ ਸੰਗਤਾਂ ਮਨਾਉਂਦੀਆਂ ਰਹਿਣ। ਇਹ ਵੇਖੋ ਜੀ, ਆਹ ਲੋਕੇਸ਼ਨ ਵਿਖਾਊਗਾ ਹਰਦੇਵ ਸਿੰਘ ਜੀ। ਆਪਣੀਆਂ ਟਿੱਕੀਆਂ ਤਿਆਰ ਹੋਈਆਂ, ਹਲਵਾਈ ਲੱਗੇ ਨੇ, ਬੀਬੀਆਂ ਸੇਵਾ ਕਰ ਰਹੀਆਂ। ਸੇਵਾ ਵੀ ਤਿੰਨ ਤਰ੍ਹਾਂ ਦੀ ਹੁੰਦੀ ਹੈ, ਤਨ, ਮਨ ਤੇ ਧਨ ਦੀ।
ਡਾਕਟਰ ਸਾਹਿਬ, ਇੰਨਾ ਮਾੜਾ ਜਿਹਾ ਦੱਸ ਦਿਓ ਵੀ ਇਹ ਲੰਗਰ ਕੱਲ੍ਹ ਨੂੰ ਬਾਬਾ ਦੀਪ ਸਿੰਘ ਜੀ ਕਿਹੜੀ ਜਗ੍ਹਾ ਤੇ, ਲੋਕੇਸ਼ਨ ਬਾਰੇ ਦੱਸ ਦਿਓ ਸੰਗਤਾਂ
ਇਹ ਲੰਗਰ ਜੀ ਬਾਬਾ ਜੀ ਦੀ ਦਰਸ਼ਨੀ ਡਿਉਢੀ ਹੈ ਨਾ ਜਿਹੜੀ, ਬਿਲਕੁਲ ਨਵੀਂ ਡਿਉਢੀ ਹੈ ਜੀ।
ਨਵੀਂ ਬਣੀ। ਹਾਂਜੀ।
ਉਹਦੇ ਬਿਲਕੁਲ ਸਾਹਮਣੇ ਗਲੀ ਆ, ਜਿਹੜੇ ਪਲਾਟ ਨੇ, ਉੱਥੇ ਆਪਣਾ ਟਿੱਕੀਆਂ ਦਾ ਤੇ ਗੋਲ ਗੱਪਿਆਂ ਦਾ ਲੰਗਰ ਲੱਗੂ।
ਠੀਕ ਹੈ ਜੀ।
ਸਮੂਹ ਨਗਰ ਨਾਰਲੀ ਤੇ ਹੋਰ ਵੀ ਸੰਗਤ ਨੂੰ ਬੇਨਤੀ ਆ ਵੀ ਉੱਥੇ ਆਇਓ ਤੇ ਟਿੱਕੀਆਂ ਤੇ ਗੋਲ ਗੱਪਿਆਂ ਦਾ ਲੰਗਰ ਛਕਿਓ ਤੇ ਆਨੰਦ ਮਾਣਿਓ ਜੀ। ਸਵੇਰ ਤੋਂ ਸ਼ੁਰੂ ਹੋ ਜਾਣਾ ਲੰਗਰ, ਸ਼ਾਮਾਂ ਤੱਕ ਇਹ ਚੱਲਦਾ ਰਹਿਣਾ। ਤੇ ਸਾਰੇ ਭੈਣ ਭਰਾਵਾਂ ਨੂੰ, ਨਗਰ ਨੂੰ ਬੇਨਤੀ ਆ ਵੀ ਉੱਥੇ ਪਹੁੰਚ ਕੇ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।